ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਕੁੜਤੀ ਦੇ ਇਸ ਤਰ੍ਹਾਂ joint lace ਲਾਉਣ ਦਾ ਤਰੀਕਾ ਦੱਸਾਂਗੇ ਬਿਨਾਂ ਕਟਿੰਗ ਕੀਤੇ। ਤਾਂ ਜੋ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਨੀਚੇ ਤੋਂ 4.5 4 ਇੰਚ ਤੇ ਨਿਸ਼ਾਨ ਲਗਾ ਲਏ ਨੇ ਤੇ ਆਪਾਂ ਇਸ ਤਰ੍ਹਾਂ ਕਰੀਜ਼ ਬਣਾ ਲਈ ਹੈ। ਮੇਰੇ ਕੋਲ ਇਹ ਕਮੀਜ਼ ਦਾ ਕੱਪੜਾ ਘੱਟ ਸੀਗਾ ਤੇ ਆਪਾਂ ਇਸ ਨੂੰ ਨੀਚੇ ਫੋਲਡ ਕਰਨ ਵਾਸਤੇ ਇਸ ਤੇ ਅਲੱਗ ਤੋਂ ਕੱਪੜਾ ਲਗਾਵਾਂਗੇ, ਇਸੇ ਲਈ ਮੈਂ 4.5 4 ਇੰਚ ਲਿਆ। ਤੁਸੀਂ ਫੋਲਡਿੰਗ ਦਾ ਛੱਡ ਕੇ ਉਸ ਤੋਂ ਬਿਨਾਂ 4.5 ਜਾਂ 5 ਇੰਚ ਕੱਪੜਾ ਲੈਣਾ ਨੀਚੇ ਤੋਂ ਤੇ ਚਾਕ ਨਾਲ ਨਿਸ਼ਾਨ ਲਗਾ ਲੈਣੇ ਨੇ ਜਾਂ ਇਸ ਤਰ੍ਹਾਂ ਕਰੀਜ਼ ਬਣਾ ਲੈਣੀ ਹੈ। ਹੁਣ ਆਪਾਂ ਇਸ ਤਰ੍ਹਾਂ ਕਮੀਜ਼ ਦੇ ਸਿੱਧੇ ਪਾਸੇ ਲੇਸ ਦਾ ਸਿੱਧਾ ਪਾਸਾ ਰੱਖ ਕੇ ਇਸ ਤਰ੍ਹਾਂ ਸੀਨ ਲਾ ਲਵਾਂਗੇ, ਬਿਲਕੁਲ ਕੰਨੀ ਕੰਨੀ ਤੇ, ਬਿਲਕੁਲ ਕਿਨਾਰੇ ਉੱਪਰ ਸੀਨ ਲਾਉਣੀ ਹੈ ਆਪਾਂ ਇਸ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ। ਇਹ ਸੀਨ ਆਪਾਂ ਥੋੜ੍ਹੇ ਮੋਟੇ ਵਖੇ ਨਾਲ ਲਾਉਣੀ ਹੈ, ਫਿਰ ਆਪਣੀ ਜ਼ਿਆਦਾ ਸਫਾਈ ਨਾਲ ਲੱਗਦੀ ਹੈ। ਜ਼ਿਆਦਾ ਬਰੀਕ ਵਖੇ ਨਾਲ ਸੀਨ ਲਾਉਣ ਨਾਲ ਆਪਣੀ ਲੇਸ ਵਿੱਚ ਖਿੱਚ ਪੈਣ ਲੱਗ ਜਾਂਦੀ ਹੈ। ਹੁਣ ਆਪਾਂ ਇਸ ਤਰ੍ਹਾਂ ਉਲਟੀ ਸਾਈਡ ਤੋਂ ਇਸ ਨੂੰ ਗੁੰਮ ਕਰਾਂਗੇ। ਜਿਹੜੀ ਆਪਾਂ ਸੀਨ ਲਾਈ ਹੈ ਉਸ ਦੇ ਆਪਾਂ ਉੱਪਰ ਉੱਪਰ ਸੀਨ ਲਾਵਾਂਗੇ, ਬਿਲਕੁਲ ਇਸੇ ਤਰ੍ਹਾਂ। ਬਿਲਕੁਲ ਉਸ ਸਿਲਾਈ ਦੇ ਉੱਪਰ ਸਿਲਾਈ ਆਉਣੀ ਚਾਹੀਦੀ ਹੈ ਆਪਣੀ। ਇਸ ਤਰ੍ਹਾਂ ਸਿਲਾਈ ਲਾਉਣ ਤੋਂ ਬਾਅਦ ਆਪਾਂ ਇਸ ਦੇ ਉੱਪਰ ਦੱਬਵੀਂ ਸਿਲਾਈ ਲਾਵਾਂਗੇ, ਬਿਲਕੁਲ ਇਸ ਕਿਨਾਰੇ ਕਿਨਾਰੇ ਤੇ ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇਕਰ ਤੁਹਾਨੂੰ ਹੋਰ ਵੀ ਕੋਈ ਵੀਡੀਓ ਚਾਹੀਦੀ ਹੈ, ਕੋਈ ਨੈਕ ਡਿਜ਼ਾਈਨ ਜਾਂ ਕੋਈ ਵੀ ਕਿਸੇ ਵੀ ਰਿਲੇਟਡ ਸਿਲਾਈ ਦੇ, ਤੇ ਆਪਾਂ ਨੂੰ ਕਮੈਂਟ ਵਿੱਚ ਕਰਕੇ ਦੱਸ ਦਿਆ ਕਰੋ। ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਵੀ ਪਹਿਲਾਂ ਉੱਪਰ ਸੀਨ ਲਾਵਾਂਗੇ ਇਸ ਤਰ੍ਹਾਂ। ਸੇਮ ਉਸੇ ਤਰੀਕੇ ਨਾਲ ਆਪਾਂ ਇਸ ਨੂੰ ਗੁੰਮ ਕਰਾਂਗੇ। ਇਸ ਤਰੀਕੇ ਨਾਲ ਆਪਾਂ ਨੂੰ joint lace ਵੀ ਆਪਾਂ ਲਾ ਸਕਦੇ ਹਾਂ ਤੇ ਆਪਾਂ ਨੂੰ ਕਟਿੰਗ ਕਰਨ ਦੀ ਵੀ ਲੋੜ ਨਹੀਂ ਪੈਂਦੀ, ਕਿਉਂਕਿ ਜੇਕਰ ਆਪਾਂ ਕਟਿੰਗ ਕਰਕੇ ਲਾਉਣੀ ਆ ਤਾਂ ਇੱਕ ਤਾਂ ਆਪਣੀ ਕਮੀਜ਼ ਦੇ ਟੋਟੇ ਜਿਹੇ ਪੀਸ ਜਿਹੇ ਬਣ ਜਾਂਦੇ ਆ ਤੇ ਆਪਾਂ ਨੂੰ ਅੰਡਰਲੌਕ ਵੀ ਕਰਨਾ ਪੈਂਦਾ ਹੈ, ਧਾਗੇ ਨਿਕਲਦੇ ਰਹਿੰਦੇ ਨੇ। ਇਸ ਤਰ੍ਹਾਂ ਆਪਾਂ ਵਧੀਆ ਤਰੀਕੇ ਨਾਲ joint lace ਨੂੰ ਗੁੰਮ ਕਰਕੇ ਲਾ ਸਕਦੇ ਹਾਂ।
ਤੁਸੀਂ ਦੇਖ ਸਕਦੇ ਹੋ, ਆਪਣੀ ਲੇਸ ਲੱਗ ਗਈ ਹੈ ਪੂਰੀ ਫਿਨਿਸ਼ਿੰਗ ਦੇ ਨਾਲ।